ਆਹ ਕਿਹਦੇ ਚ ਲੱਗ ਰਹੀ ਐ? ਆਏ ਹਾਏ ਓਏ, ਭੋਲੇ ਨੇ ਲਾਤੀ, ਲਾਤੀ ਭੋਲੇ ਨੇ।
ਉਹ ਕਿਉਂ ਸਾਡੜਾ, ਬਣ ਗਈ ਚਾਹ?
ਬਣ ਗਈ।
ਚੱਲ ਪੀ ਚਾਹ ਯਾਰ, ਭੈਣ ਨਸ਼ੇ ਬੜਾ ਭੁੱਕੀ ਚ।
ਜਾ ਫਿਰ, ਕੌਲੀ ਵਾਲੀ ਤੂੰ ਪੀਏਗਾ?
ਚਾਹ ਚਾਹ ਫੇਰ ਹੀ ਮਾਰ ਲੈ। ਚੱਲ ਹੁਣ ਆਪਾਂ ਫਿਰ ਅੱਗ ਜੀ ਲਾ ਲਈਏ ਨਾੜ ਜੇ ਨੂੰ।
ਹਜੇ ਖੜਦਾ ਨਹੀਂ ਜੇ।
ਖੜੇ ਤਾਂ ਪਏ ਆ, ਤੜਕੇ ਦੇ ਖੇਤ ਆਏ ਪਏ ਆ।
ਚੱਲੀਏ ਫਿਰ।
ਹੋਰ ਫਰਾਂ ਲਾ ਯਾਰ।
ਟਾਈਮ ਦੇਖ ਭਲਾ ਕਿੰਨਾ ਵੱਜ ਗਿਆ।
ਟਾਈਮ ਤਾਂ ਨਾ 3:30 ਹੋ ਗਏ।
ਚੱਲ ਫਿਰ ਤਾਂ।
ਹੋਰਾ ਚੱਕ ਤੰਗਲੀ ਯਾਰ, ਠੀਕ ਆ? ਆ ਚੱਲ ਤੇ ਹੁਣ ਚੱਕ ਲਾ ਤੰਗਲੀ, ਮੈਂ ਦਾਤੀ ਡੱਬੀ ਹੈਗੀ ਆ।
ਓਏ ਡੱਬੀ ਤੇ ਦਾਤੀ ਕੋਠੇ ਤੇ ਪਈ ਆ।
ਓਏ ਆ ਮੇਰੀ ਜੇਬ 'ਚ ਹੀ ਆ ਬਸ, ਆ ਪਈ ਆ ਹੈਗੀ ਆ।
ਹੈਗੀ ਜੇਬ 'ਚ?
ਹਾਂ, ਜੇਬ 'ਚ ਹੀ ਆ ਬਸ।
ਕੋਠੇ ਤੇ ਚੱਕ ਲਿਆ।
ਆ ਲਿਆਉਣਾ ਵਾ। ਓਏ ਆ ਗੱਲ ਸੁਣ। ਓਏ, ਆਹ ਨੀ ਮਸ਼ੀਨ ਲੱਗ ਰਹੀ ਜਿਹੜੀ MMS ਵਾਲੀ ਵਢਾਈ ਆਪਾਂ ਨੇ ਵੀ, ਹਨਾ ਓਏ?
ਹਾਂ ਹਾਂ।
ਆਹ ਬਰੀਕ ਜਿਹਾ ਕਰਨ ਵਾਲੀ, ਇਹ ਵੀ ਕਹਿੰਦੇ ਸਕੀਮ ਜੀ ਚੱਲੀ ਆ ਨਾ ਸਰਕਾਰ ਵੱਲੋਂ।
ਗੱਲ ਬਾਤ ਆ ਯਾਰ, ਕਿਵੇਂ ਮਰਜ਼ੀ ਕਰ ਲਾ।
ਸਾਡੇ ਵਾਲਾ ਕਰ ਇਕੱਠੀ ਯਾਰ।
ਓ ਲਵੋ ਲਵੋ ਮੋੜ ਦੇ, ਭੋਲੇ ਦੇ ਨਾ ਜਾ ਵੜੇ ਅੱਗ ਯਾਰ।
ਹੋਰ ਉਹ ਜੀਰੀ ਖੜੀ ਆ ਇਹਦੀ, ਆ ਭੋਲੇ ਦੀ ਯਾਰ, ਦੇਖ ਯਾਰ।
ਓਏ ਦਾ ਬੰਦਾ ਜੱਲਾ ਵਾਲਾ, ਇਹ ਕਾਹਨੂੰ ਵੜਦਾ
ਆ ਚੱਲ ਤਾਂ ਰਹੀ ਆ ਕਪੈਣ।
ਐਸੇ ਦੇ ਚੱਲਦੀ ਐ।
ਚਲਾ ਤੇਜੇ ਕਹਿੰਦੇ ਵੀ ਵੱਢ ਲਈ ਹਨਾ ਯਾਰ।
ਤੇ ਜਿਗਲੇ ਕਿੱਥੇ ਵੜਤੀ?
ਆਹ ਦੇ ਵੱਢ ਤਾਂ ਲਈ।
ਉਹ ਪਰਲਾ ਖੱਤਾ ਜਿਹਾ ਵੜਤਾ।
ਹਾਂ, ਚਲ ਐਂ ਕਰ ਹੁਣ, ਬਾਹਲਾ ਟਾਈਮ ਨਾ ਖਰਾਬ ਕਰ, ਆ ਮੋੜੀ ਤਾਂ ਪਈ ਆ ਸਾਰੀ।
ਚੱਲ ਬਸ ਇਧਰੋਂ ਤਾਂ ਕਿੱਥੋਂ ਜਾਊਗੀ।
ਬਾ ਮਾਰ ਕੇ ਨਾ ਕਿਧਰੇ ਨਹੀਂ ਜਾਂਦੀ, ਬਸ ਸੀਖ ਮਾਰ ਦਿੰਨੇ ਆਪਾਂ।
ਲਾ ਦੇ ਕੇਰਾਂ ਫਿਰ।
ਚੱਲ ਓਏ, ਨਾਲੇ ਉਹ ਮੇਰੀ ਗੱਲ ਸੁਣ ਓਏ।
ਹਾਂ ਹਾਂ।
ਆਪਣੇ ਤੇ ਹੋਰ ਪਿੰਡ ਜੇ ਚ ਵੀ ਹੁਣ ਲਾਈ ਤਾਂ ਜਾਂਦੇ ਨੇ ਤਿੰਨ ਚਾਰ ਕੁ ਜਣੇ ਜੇ। ਤੂੰ ਆਇਆ ਜੇ ਆਪਣੇ ਤੇ ਕੋਈ ਦਬਾਅ ਦਬੂ ਜਾਂ ਪਾਉਣ ਆਇਆ ਨਾ ਪੁਲਿਸ ਪਾਲਸੀ ਦਾ, ਮਾੜੇ ਖਰਖਰੇ ਡਰੀਂ ਨਾ, ਮੈਂ ਆਪੀ ਗੱਲ ਕਰੂ ਜਾਂ ਤੂੰ, ਤੈਨੂੰ ਘੱਟ ਹੀ ਭੇਤ ਹੈਗਾ।
ਹਾਂ। ਅੱਛਾ।
ਹਾਂ।
ਪੁਲਿਸ ਵੀ ਆ ਸਕਦੀ ਹੈ?
ਕੁਛ ਵੀ ਹੋ ਸਕਦਾ ਵਾ, ਤੈਨੂੰ ਮੈਂ ਕਹਿੰਦਾ ਤੂੰ ਬੋਲੀ ਨਾ ਜਾਗਾ ਵਿੱਚ, ਮੈਨੂੰ ਪਤਾ ਤੈਨੂੰ ਘੱਟ ਹੀ ਭੇਤ ਹੈਗਾ।
ਕੋਈ ਨਾ।
ਰੋਟੀਆਂ ਵੱਢੀ ਆ ਤੂੰ ਤਾਂ।
ਮੈਂ ਯਾਰ, ਮੈਂ ਕਾਹਨੂੰ ਬੋਲਦਾ ਯਾਰ?
ਬਸ ਤੈਨੂੰ ਤੇਰੇ ਵੱਡੇ ਭਾਈ ਤੇ ਭਰੋਸਾ ਨਾ। ਫਿਰ ਇਕੱਠੀ ਤਾਂ ਹੋ ਗਈ, ਹੁਣ ਸੀਖ ਤੇ ਲਾਈ ਦਿੰਨੇ ਆ।
ਲੈ ਲਾ ਦੇ ਫਿਰ, ਮੈਂ ਦੇਖਦਾ ਉਧਰ। ਪਹੀ ਤਾਂ ਨੀ ਅੱਗ ਟੱਪਦੀ ਯਾਰ।
ਪਹੀ ਨਹੀਂ ਟੱਪਦੀ ਬਸ।
ਲੈ ਲਾ ਫਿਰ ਸੀਖ। ਆ ਕਿਹੜੇ ਹੁੰਦੇ ਨੇ ਓਏ?
ਕਿੱਥੇ ਓਏ?
ਇਹਨਾਂ ਨੂੰ ਪੁੱਛਣਾ ਖੇਤ ਬਾਰੇ।
ਚਲੋ
ਪੁੱਛ ਲੈਂਦੇ ਆ।
भाई, चूहिया, चूहिया, चूहिया।
अरे, क्या हाल है भाई साहब? ਵਧੀਆ ਜੀ, ਵਧੀਆ ਹਾਲ ਚਾਲ ਆ।
क्या कह रहे हो? हमें हिंदी समझ आती है।
ਕੌਣ ਹੈ ਭਾਈ ਇਹ?
ਇਹ ਤਾਂ ਸ਼ਹਿਰੀ ਜੇ ਬਾਬੂ ਲੱਗਦੇ ਨੇ ਮੈਨੂੰ ਤਾਂ ਯਾਰ, ਦਿੱਲੀ ਬੰਬੇ ਬੰਬੇ ਤੋਂ ਆਏ ਲੱਗਦੇ ਨੇ ਇਹ।
ਮੈਂ ਕਹਿੰਦਾ ਇਹਨਾਂ ਨੂੰ ਕਿਸੇ ਨੇ ਪਿੰਡ ਦੇ ਬੰਦੇ ਨੇ ਸੋਹ ਬੂ ਦੇਤੀ ਵੀ ਉਹ ਐਂ ਕਰਕੇ ਐਂ ਕੰਮ ਕਰਦੇ ਨੇ।
ਵਿੱਚ ਆਪਣੇ ਪਿੰਡ 'ਚ ਹੈਗੀ ਵੀ ਚੁਗਲਖੋਰ।
ਨੇ ਹਨਾ ਵੀ ਅੱਗ ਲਾਉਂਦੇ ਨੇ ਹਨਾ ਓਏ।
ਚੱਲ ਗੱਲਬਾਤ ਕਰਕੇ ਦੇਖ, ਮੈਨੇ ਮੋੜ ਦੂੰ।
अरे क्या कर रहे हो बाबू?
चुईया, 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 चुईया।
बाबूजी, ऐसे मत करो।
ਵਧੀਆ ਵਧੀਆ ਜੀ, ਤੁਸੀਂ ਦੱਸੋ, ਸਿਹਤ ਜਮਾ ਤੰਦਰੁਸਤ ਆ ਸਾਡੀ।
भैया, कितने बार बताऊं, हमें पंजाबी ना समझ आती है, हमें हिंदी समझ आती है।
ਓਏ, ਫਿਰ ਤੁਹਾਨੂੰ ਦਿਖਾਵਾਂ ਫਿਰ ਤੇਰੇ ਬਾਈ ਨੇ ਕਿੰਨੀਆਂ ਪੜ੍ਹੀਆਂ ਨਹੀਂ, ਹਿੰਦੀ 'ਚ ਗੱਲ ਕਰਕੇ ਦਿਖਾਵਾਂ ਇਹਨਾਂ ਨਾਲ।
ਕਰਦੇ ਯਾਰ, ਮੈਂ ਇੰਨੇ ਪਰਾਲੀ ਮੋੜਨਾ।
ਅੱਛੇ ਹੈ ਹਮ।
ਆਇਓ ਚੁਈਆ, अब ਪਾਸੇ कर इसको।
भाई, इसको टांगली, टांगली तो साइड कर ले।
ਓਕੇ ਬਾਬੂ ਜੀ।
चोट लगा दी, चोट।
ਓਏ ਓਏ।
ਓਕੇ ਜਨਾਬ।
ਸਾਡੇ ਨਾਲ ਵੱਡੇ ਬੰਦੇ ਨੇ ਸਾਲਿਆ, ਇਹ ਨਹੀਂ ਪਤਾ ਉਹ ਮਹਿਕਮੇ ਵਾਲੇ ਹੋਣ।
ਉਹ ਯਾਰ।
ਤੂੰ ਯਾਰ ਇਹਨੂੰ ਅੰਦਰ ਕਰ ਯਾਰ ਕੰਮ। ਤੂੰ ਮੇਰੀ 1 ਮਿੰਟ, 2 ਮਿੰਟ ਗੱਲ ਸੁਣ, ਉੱਧਰ ਕਰ ਕੰਮ।
ਕੀ ਕਸੂਰ ਹੈ ਯਾਰ?
टांगली साइड पे रखो भाई।
बाबूजी, अरे काम की बात करते हैं।
भैया।
ਹਾਂਜੀ, ਕੀ ਕੰਮ ਆਏ ਸੀ?
हमने जहाँ पे जमीन ली थी, ये हमारी सारी जमीन इधर वाली हमने ले ली। भैया, भीम हंसे का, हंसे का।
ਹਾਂ, ਭੀਮਾ, ਭੀਮਾ ਹੰਸੇ
सन ऑफ हंसा।
ਅੱਛਾ, ਜ਼ਮੀਨ ਦੇਖਣੀ ਉਹਨਾਂ ਦੀ ਕਿੱਥੇ ਆ?
हाँ, जमीन कहाँ पर है?
ਬਾਈ, ਆ ਨਾ ਜ਼ਮੀਨ ਉਹਨਾਂ ਦੀ ਆ ਸਾਹਮਣੇ ਵਾਲੀ।
इधर वाली।
ਹਾਂ, ਜ਼ਮੀਨ ਉਹਨਾਂ ਦੀ ਵੀ ਆ।
जमीन तो अच्छी है, तो भाई हमने इनकी जमीन
ਨਾ, ਤੁਸੀਂ ਉਹਦੀ ਜ਼ਮੀਨ 'ਚ ਕੀ ਕਰਨਾ ਜੀ?
हमने फैक्ट्री लगानी है, फैक्ट्री।
ਅੱਛਾ, ਤੁਹਾਨੂੰ ਵੇਚਤੀ ਉਹਨਾਂ ਨੇ ਜ਼ਮੀਨ?
हाँ जी, जी भैया जी।
ਅੱਛਾ, ਉਹ ਤਾਂ ਪਟਿਆਲੇ ਰਹਿੰਦੇ ਨੇ ਹੁਣ।
हमें ऐसे तो पता नहीं है।
ਇਹਨਾਂ ਨੂੰ ਬਾਬੂਆਂ ਨੂੰ ਵੇਚ, ਤਾਂਹੀਓ ਪਟਿਆਲੇ ਹੋ ਗਏ, ਜਿਹੜੀਆਂ ਮਹਿੰਗੀਆਂ ਗੱਡੀਆਂ 'ਚ ਘੁੰਮਦੇ ਨੇ, ਉਹ ਤਾਂ ਵੇਚਤੇ 10 ਕਿੱਲੇ ਜਿਹੜੇ ਹੈਗੇ ਸੀ ਆਪਦੇ।
ਪਹਿਲਾਂ ਮਿੱਟੀ ਵਾਲੀ ਮਸ਼ੀਨਾਂ ਇਹ ਬਣਦੇ ਨੇ ਜਿੱਥੇ ਕਿੱਲਾ ਉਹਨਾਂ ਨੂੰ ਵੇਚਤਾ, ਇਹਨਾਂ ਨੂੰ ਵੇਚਤਾ ਤਾਂ
ਹੁਣ
आप क्या कर रहे थे ये भैया?
क्या कर रहे हो भाई ये?
ਤੁਸੀਂ ਇਹ ਤਾਂ ਅਸੀਂ ਕੁਛ ਨਹੀਂ ਕਰਦੇ, ਜ਼ਮੀਨ ਉਹਨਾਂ ਦੀ ਉਹ ਸੀਗੀ, ਤੁਸੀਂ ਕੀ ਕਰਨਾ ਸੀ ਜ਼ਮੀਨ 'ਚ?
शुगर मिल की फैक्ट्री लगाएंगे यार हम।
भाई, पंजाबी मत बोल भाई, हिंदी में बात करना। कितने बार बताऊं?
हम आपको बोल रहे हैं, आपको उनकी जमीन के अब क्या करना है?
अरे, हम वहाँ पर शुगर मिल की फैक्ट्री लगाएंगे।
अच्छा, फैक्ट्री ਲੱਗੂ ਤੇ ਇੰਡਸਟਰੀ लगेगी।
हाँ, हाँ। हाँ, हाँ भैया, इंडस्ट्री।
ਫੇਰ ਤਾਂ ਯਾਰ ਫਿਰ ਰੁਜ਼ਗਾਰ ਵੀ ਮਿਲੂ ਆਪਣੇ ਵਰਗੇ ਪਿੰਡ ਵਾਲੇ ਵਿਹਲੜਾਂ ਨੂੰ ਓਏ।
नहीं भैया, उनको हम काम पे नहीं रखते।
ਇਹ ਤਾਂ ਆਪਦਾ ਆਪਦੇ ਇਲਾਕੇ ਦੇ।
उधर बिहारी बाबू लाएंगे आप तो।
बिहारी किसको बोलता है? हम दिल्ली से आए हैं, दिल्ली।
ਓਏ, ਇਹ ਤਾਂ ਉਹਨਾਂ ਨੂੰ ਰੱਖਣਗੇ, ਜਿਹੜੇ ਆਪਣੀ ਮੰਡੀ ਚ ਨੇ ਯਾਰ, ਉਹਨਾਂ ਨੂੰ ਰੱਖਣਗੇ ਤਾਂ।
ਓਨਲੀ ਦਿੱਲੀ। ओनली दिल्ली के अलाउड है।
ठीक है, उधर वाले ही लाएंगे।
हमारे तीन चार बंदे तो मंडी पर आए।
हम रखते तो थे, उनकी भाषा भी नहीं हमें।
अरे यार, तुमने फैक्ट्री ਜ਼ਮੀਨ ਲੈ ਲਈ, ਚਲੋ ਫੈਕਟਰੀ ਲਾ ਲਿਓ ਯਾਰ।
ਓ ਯਾਰ, ਸਾਡਾ ਵਾਲਾ ਤੂੰ ਮੇਰੇ ਨਾਲ ਬੇਦਮਾਗ ਹੋ ਰਿਹਾ ਯਾਰ। ਇਹ ਤਾਂ ਪਕਾਈ ਮਾਰਨ ਲੱਗ ਰਿਹਾ, ਇਹਨੂੰ ਆਪਦਾ ਕੰਮ ਕਰ ਯਾਰ।
ਇਹ ਕਿਹੜਾ ਆਪਣੇ ਨੂੰ ਕੁਛ ਕਰਨਗੇ ਯਾਰ?
काम क्या करना है भाई काम क्या करना है तुमने?
ਇਹ ਕਿਹੜਾ ਆਪਾਂ ਨੂੰ ਕੁਛ ਕਰਨਾ? ਡੱਬੀ ਫੜ ਤੂੰ, ਲਾ ਸੀ ਯਾਰ।
अरे नहीं, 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 ये काम नहीं करना।
आग नहीं लगाने देंगे भाई हम।
ਮੈਨੂੰ ਫੜਾ ਡੱਬੀ, ਬਾਬੇ ਨੂੰ ਫੜਾ ਦੇ। ਮੈਂ ਗੱਲ ਕਰ
अरे आग नहीं लगानी यार।
भाई, आग नहीं लगानी भाई, इससे प्रॉब्लम बहुत होती है भाई, सांस लेने की प्रॉब्लम हो जाती है।
अरे एक्सीडेंट भी बहुत होता है इससे यार।
एक्सीडेंट बहुत होते हैं भाई हमारे दिल्ली में भाई। कुछ दिन पहले भाई एक्सीडेंट हुआ था हमारे गवांडियों का ही लड़का था वो।
ਫਿਰ ਸਾਡਾ ਤਾਂ ਨਹੀਂ ਕਸੂਰ ਇਹ ਚ।
कहाँ कह रहा भाई ये, तुम बात करो भाई हमसे।
ਗੱਲ ਕਰ ਯਾਰ।
भाई
मैं आपको बताता हूँ।
भाई इसको
आपकी बात तो मैं मानता हूँ ना, अभी हमारी ये नाड़ कैसे हैं, कहते हैं इसे को हम पंजाबी में।
बोलो, बोलो।
पराली, ये नाड़ को हम आग ही लगाएंगे और करेंगे क्या इसका? हमारे पास कोई उपाय नहीं है ना यार।
भैया, तुम बात तो सही कह रहे हो, पर
मैं आपको बताता हूँ, आपने हमको तो कह दिया इससे हम सांस की प्रॉब्लम होती है।
ਸਾਡੇ ਲਵੇ ਤਾਂ ਟਰੈਕਟਰ ਵੀ ਪਿੱਟ ਪਿੱਟ ਗਿਆ ਆਸਾ।
अरे यार, तो हम क्या यार?
ਤੂੰ ਬੋਲ ਨਾ, ਮੈਂ ਦੱਸਦਾ ਇਹਨਾਂ ਨੂੰ। हम आपको बता रहे हैं, हमारी फसल की ਰਹਿੰਦ ਖੂੰਹਦ से तो आपको प्रदूषण हो, शहरी लोगों को, ठीक है? जब तुम लोग दशहरे के दिन रावण, मेघनाथ जैसे तीन एडे पुतले फूकते हो, तब प्रदूषण नहीं हो? फैक्ट्रियां से प्रदूषण नहीं हो ना?
मेरी एक बात सुन, जो रावण रूवण है उसका 2% प्रदूषण होता है, बाकी जो प्रदूषण है
हम तो सिर्फ 20 ਦਿਨਾਂ ਦੇ ਵਿੱਚ ਪ੍ਰਦੂਸ਼ਣ ਕਰਦੇ ਆਂ ਕਿਸਾਨ ਲੋਕ ਤੋਂ।
ਤੁਸੀਂ ਸਾਨੂੰ ਅੱਗ ਕਿ ਨਾ ਯਾਰ, ਸਾਨੂੰ ਕਰਨਾ
ਆਪ ਲੋਕ ਉਹ ਤੈਨੂੰ ਪਤਾ ਨਹੀਂ, ਮੈਂ ਸਮਝਾਉਣਾ ਇਹਨਾਂ ਨੂੰ ਗੱਲ। ਉਹ ਮੈਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਕਰ ਦੇਣਾ ਇਹਨਾਂ ਨੂੰ। ਸਮਝਾ ਕੇ ਤੋਰੂ ਇਹਨਾਂ ਨੂੰ ਮੈਂ ਗੱਲ ਕੀ ਆ, ਠੀਕ ਆ?
थी मेरे पे। भाई, क्या कर रहा है भाई तू? इसको तो अपनी तांगली को संभाल के तो रख ले।
कोई बात नहीं जनाब, माफ कर दो।
ਇਹ ਸਮਝਾਉਂਦਾ ਮੈਂ ਤੁਹਾਨੂੰ ਗੱਲ ਸਮਝਣਾ।
अरे यार, खड़ जाओ बाबू जी, आप मत बोलो।
भाई, थोड़ा साइड पे होके बात करो, कोरोना वायरस बहुत चल रहा है।
ये नहीं जानता। हम बात करते हैं ना, 20 दिनों में आपको प्रदूषण का पता लगता है हमारे का, दिल्ली का। हमारे लोग 3 महीने से धरने पर बैठे हैं, पंजाब के लोग धरना, किसान यूनियन जिंदाबाद, किसान यूनियन जिंदाबाद बोल रहे हैं, तब तो हमारी बात दिल्ली तक पहुंची नहीं। प्रदूषण हमारा दिल्ली बहुत जल्दी पहुंच जाता है, ये क्या बात है यार?
वो तो सरकार को पता है यार, तुम मजाक
हम आपको बताते हैं, तुम लोग फैक्ट्रियां चलाते हो, वहां पर प्रदूषण नहीं होता क्या?
अरे हम तो सरकार को पैसे देते हैं यार।
बात तो यही है ना, तुम लोग सरकार को पैसा देते हो, हमारे पास पैसा नहीं है देने के लिए सरकार।
यार, बात तो तुम्हारी।
तुमको सरकार उत्साहित करती है कि प्रदूषण करो, किसान को कहती है कि ना करो।
अरे बाबू साहब, अरे बाबू जी।
गंदगी फेंक रहा है।
ਕੰਮ ਨਹੀਂ ਕਰਨ ਦਿੰਦੇ ਯਾਰ।
ਚੱਲ ਤੂੰ ਕਰ ਯਾਰ।
भाई, ये बदतमीज लड़का क्या कर रहा है भाई ये?
इसकी बात तो सही लगती है। अरे बाबूजी, इनकी बात तो सही है। हम तुम्हारा जो काम करने आए थे, हमारा काम तो हो गया, हम जाके चलते हैं। अरे बाबूजी, हमारा काम तो हो गया जो करना था, अब हमने इससे क्या लेना, हम जाके चलते हैं।
ऐसे तो हमारी फैक्ट्री लगेगी नहीं, इनको हम बहुत रोकेंगे जरूर।
अरे नहीं रोकेंगे बाबू।
बाबूजी, मैं सच बताऊं तो मुझे इनकी बात पे बहुत यार तरस आ रहा है।
तेरा फोन लग रहा है, आ रहा है?
हाँ, आ रहा है, आ रहा है। हेलो, हाँ भैया, आजा भैया, आजा।
मीटिंग में बोल रहे हैं।
मीटिंग में बोल रहे हैं भाई।
अरे बाबू, चलो यार।
फैक्ट्री के पास खड़े हैं यहाँ पर।
चलो, नमस्कार बाबूजी, जाओ।
हमारी मीटिंग आ गई, हम बाद में मिलेंगे।
आप फैक्ट्री लगा लेना, हम भी आपके साथ आया करेंगे, मिलकर बातें करा करेंगे।
कोई बात।
ਹੋਰ ਯਾਰ, ਉਹਨਾਂ ਨੇ ਦਿਮਾਗ ਖਾ ਲਿਆ ਯਾਰ।
ਆ ਕਿਹੜੇ ਆਉਂਦੇ ਨੇ ਹੁਣ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅਸੀਂ ਪੰਜਾਬ ਸਰਕਾਰ ਡਿਪਾਰਟਮੈਂਟ ਵੱਲੋਂ ਆ, ਅਸੀਂ ਅੱਗ ਲਾਉਣ ਤੋਂ ਰੋਕਦੇ ਹਾਂ।
ਅੱਛਾ, ਪ੍ਰਦੂਸ਼ਣ ਰੋਕਥਾਮ ਡਿਪਾਰਟਮੈਂਟ ਵੱਲੋਂ ਆਏ ਹੋ ਤੁਸੀਂ?
ਹਾਂਜੀ।
ਹਾਂਜੀ, ਦੱਸੋ ਹੁਕਮ।
ਹੁਕਮ, ਤੁਸੀਂ ਹੁਣ ਅੱਗ ਲਾਉਣ ਜਾ ਰਹੇ ਸੀ।
ਤੁਸੀਂ ਅੱਗ ਲਾ ਦਿਓ।
ਅਸੀਂ ਤਾਂ ਅੱਗ ਲਾ ਰਹੇ ਹਾਂ ਤੇ ਰੀਪਰ ਮਾਰਿਆ ਪਿਆ, ਅੱਗ ਲਾਉਣੇ ਆ ਬਸ।
ਬਸ।
ਐਂ ਕਿਵੇਂ ਲਾ ਦੋਗੇ ਜੀ?
ਐਂ ਕਿਵੇਂ ਲਾਓ?
ਤੁਸੀਂ
ਅੱਗ ਤਾਂ ਅਸੀਂ ਡੱਬੀ ਨਾਲ ਲਾਵਾਂਗੇ।
ਨਵਾਂ ਕਾਨੂੰਨ ਬਣਿਆ ਜੀ ਕੱਲ੍ਹ।
ਕਿਹੜਾ ਕਾਨੂੰਨ ਪਾਸ ਹੋ ਗਿਆ?
ਮੈਂ ਦੱਸਦਾ।
ਆ ਦੱਸ
ਤੂੰ ਬਾਹਰ ਚ ਪਰੇ ਹੋ ਜਾ, ਕਿਤੇ ਤੇਰੇ ਤੇ ਝੱਲ ਪਈ ਮਾੜੀ ਮੋਟੀ।
1 ਕਰੋੜ ਦਾ ਹੈਗਾ ਜੁਰਮਾਨਾ।
ਅੱਛਾ ਜੀ।
ਤੇ 5 ਸਾਲਾਂ ਦੀ ਜੇਲ੍ਹ ਆ।
ਅੱਛਾ, ਓਏ ਗੱਲ ਸੁਣੋ ਮੇਰੀ। ਭੈਣ ਦਾ ਕਿੱਲੇ ਤਾਂ ਆਪਣੇ ਲਵੇ ਤਿੰਨ ਨੇ।
ਹਾਂ।
ਠੀਕ ਆ, 3 ਕਿੱਲੇ ਨੇ ਆਪਣੇ ਲਵੇ।
ਹਾਂ।
1 ਕਰੋੜ ਦਾ ਇਕੱਠਾ ਵੀ ਨਹੀਂ ਬਣਨਾ, ਕਿਤੇ ਊਂ ਨਾ ਕੇਸ ਪਾ ਦੇਣ ਆਪਣੇ ਤੇ ਭੈਣ ਦਾ।
ਫਿਰ ਕਰ ਵੀ ਕੀ ਸਕਦੇ ਆ, ਆਪਣੇ ਲਵੇ ਟਰੈਕਟਰ ਵੀ ਆਸਾ ਤਾਂ ਇਹ ਐਂ ਕਿਵੇਂ ਲੋਟ ਆਊਗੀ? ਹਲਾਂ ਨਾਲ ਇਹ ਨਹੀਂ ਲੋਟ ਆਉਂਦੀ, ਸਾਗੇ ਨਾਲ ਇਹ ਨਹੀਂ ਲੋਟ ਆਉਣਾ।
ਯਾਰ।
ਅੱਗ ਤੋਂ ਬਿਨਾਂ ਤਾਂ ਇਹਦਾ ਹੱਲ।
ਚਲ ਅੱਗ ਇਹਨਾਂ ਨਾਲ ਗੱਲ ਕਰਦੇ ਆ, ਅੱਗ ਅਸੀਂ ਲਾਉਣੇ ਆ, ਤੁਸੀਂ ਜਾਓ ਸਾਡੇ ਨਾਲ, ਅਸੀਂ ਅੱਗ ਲਾਵਾਂਗੇ।
ਕੇਸ ਕਰ।
ਕੇਸ ਕਰ।
ਅਸੀਂ ਤਾਂ ਯਾਰ ਲਾਵਾਂਗੇ ਯਾਰ।
ਤੁਹਾਨੂੰ ਸਰਕਾਰ ਨੇ ਸੁਪਰ ਸੀਡਰ ਸਬਸਿਡੀ ਦਿੱਤੀ, ਤੁਸੀਂ ਉਹਦੇ ਨਾਲ ਕਣਕ ਕਿਉਂ ਨਹੀਂ ਬੀਜ ਰਹੇ?
ਸੁਪਰ ਸੀਡਰ ਅਸੀਂ ਲੈ ਨਹੀਂ ਸਕਦੇ, ਸਾਡੇ ਲਈ ਟਰੈਕਟਰ ਆਸਾ ਜੀ, ਇੰਨੇ ਪੈਸੇ ਨਹੀਂ ਹੈਗੇ ਸਾਡੇ ਲਵੇ।
ਫਿਰ ਉਹ 'ਚ ਅਸੀਂ ਕੀ ਕਰ ਸਕਦੇ ਹਾਂ ਜੀ?
ਓਏ।
ਉਹ ਸਾਡੇ ਵਰਗਾ ਕਰੇ ਕੀ 3 ਕਿੱਲਿਆਂ ਵਾਲਾ ਕਿਸਾਨ?
ਜੀ, ਸਾਡਾ ਲਾ ਸਰੂ ਆਹ ਸੁਪਰ ਸੀਡਰ ਖਿੱਚ ਲੂ।
ਤੈਨੂੰ ਮੈਂ ਦੱਸਦਾ ਗੱਲ ਯਾਰ।
ਕਰ ਸਕਦੇ ਹਾਂ ਜੀ।
ਠੀਕ ਆ ਜੀ, ਅਸੀਂ ਅੱਗ ਨਹੀਂ ਲਾਉਂਦੇ, ਸਰਕਾਰ ਸਾਡਾ ਹੱਲ ਕਰ ਦੇ ਪਰਾਲੀ ਦਾ, ਕੋਈ ਉਪਾਅ ਦੱਸੇ ਸਾਨੂੰ ਵੀ ਆ ਇਹਨੂੰ ਆਹ ਢੰਗ ਨਾਲ ਅਸੀਂ ਪਰਾਲੀ ਦੀ ਸਾਂਭ ਸੰਭਾਲ ਕਰੀਏ, ਠੀਕ ਆ, ਫੇਰ ਅਸੀਂ ਅੱਗ ਨਹੀਂ, ਸਾਡੇ ਲਈ ਕੋਈ ਉਪਾਅ ਨਹੀਂ ਹੈਗਾ ਨਾ, ਅਸੀਂ ਮਜਬੂਰੀ 'ਚ ਉਹ ਲਾ ਰਹੇ ਹਾਂਗੇ।
ਉਹ ਸਾਨੂੰ ਕੁਛ ਨਹੀਂ ਪਤਾ, ਸੋਨੇ ਅੱਗ ਨਹੀਂ ਲਾਉਣੀ।
ਚਲੋ ਠੀਕ ਆ, ਤੁਸੀਂ ਕਹਿੰਦਾ ਅਸੀਂ ਅੱਗ ਨਹੀਂ ਲਾਉਂਦੇ, ਚਲੋ ਜਾਓ ਜੀ, ਧੰਨਵਾਦ।
ਠੀਕ ਆ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਵੀਡੀਓ ਬਣਾਉਣ ਦਾ ਮਕਸਦ ਸਾਡਾ ਇਹੀ ਹੈਗਾ ਵੀ ਠੀਕ ਆ, ਜਿਹੜੇ ਕਿਸਾਨ ਨੇਗੇ, ਜਿਹੜੇ ਘੱਟ ਜ਼ਮੀਨ ਵਾਲੇ ਨੇ, ਉਹਨਾਂ ਦਾ ਮਜਬੂਰੀ ਹੈਗਾ ਇਹਨਾਂ ਨੂੰ ਨਾੜ ਨੂੰ ਅੱਗ ਲਾਉਣਾ। ਠੀਕ ਆ, ਸਰਕਾਰ ਨੇ ਵੀ ਕੋਈ ਉਪਾਅ ਤਾਂ ਦਿੱਤਾ ਨਹੀਂਗਾ ਵੀ ਪਰਾਲੀ ਨੂੰ ਐਂ ਸਾਂਭਾਂਗੇ ਜਾਂ ਕੋਈ ਪ੍ਰੋਜੈਕਟ ਨਹੀਂ ਸ਼ੁਰੂ ਕੀਤੇ ਵੀ ਮਤਲਬ ਉਹਨਾਂ ਨੇ ਜੁਰਮਾਨਾ ਲਾਤਾ, ਤਕਰੀਬਨ 1 ਕਰੋੜ ਰੁਪਇਆ ਜੁਰਮਾਨਾ, 5 ਸਾਲ ਦੀ ਸਜ਼ਾ ਜਿਹੜਾ ਪਰਾਲੀ ਨੂੰ ਲਾਊਗਾ। ਵੀ ਉਹਦੇ ਵਾਸਤੇ ਜੇ ਬੰਦੇ ਲਈ ਜੁਰਮਾਨਾ ਭਰਨ ਵਾਸਤੇ ਪੈਸੇ ਹੋਣਗੇ ਨਾ, ਫਿਰ ਉਹ ਆਪਦਾ ਕੋਈ ਇਹਦਾ ਉਪਾਅ ਨਹੀਂ ਕਰ ਲੂਗਾ ਪਰਾਲੀ ਦਾ, ਕੋਈ ਸੰਦ ਲੈ ਲੂ, ਕੋਈ ਵਧੀਆ ਹੋਰ ਕੋਈ ਤਕਨੀਕ ਨਾਲ ਕੋਈ ਫੈਕਟਰੀ ਵਗੈਰਾ ਲਾ ਲੂਗਾ। ਖੇਤੀ 'ਚ ਕਿਉਂ ਪੰਗੇ ਲਊਗਾ? ਕਿਉਂਕਿ ਖੇਤੀ 'ਚ ਕੋਈ ਇੰਨੀ ਆਮਦਨ ਨਹੀਂ ਹੈਗੀ, ਇੱਕ ਮਜਬੂਰੀ 'ਚ ਬਸ ਪੰਜਾਬ ਦਾ ਕਿਸਾਨ ਲੱਗਿਆ ਹੋਇਆ ਹੈਗਾ। ਵੀ ਇਹੀ ਅਪੀਲ ਆ ਵੀ ਸਰਕਾਰ, ਸਾਡਾ ਇੱਕ ਮੈਸੇਜ ਦੇਣ ਵਾਸਤੇ ਵੀਡੀਓ ਬਣਾਈ ਹੈ। ਸਾਡੇ ਚੈਨਲ ਪੇਂਡੂ ਲਾਈਫ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੇ ਵਧੀਆ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸੋ। ਸਾਰਿਆਂ ਦਾ ਧੰਨਵਾਦ।